ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਬਾਂਹ ਦੇ ਮੋਢੇ ਦੇ ਅਗਲੇ ਹਿੱਸੇ ਵਿੱਚ ਵੀ ਕਾਟ ਕਿਸ ਤਰ੍ਹਾਂ ਪਾਉਣੀ ਹੈ। ਆਪਾਂ ਨੂੰ ਕਈ ਵਾਰ ਇਹ ਪ੍ਰੋਬਲਮ ਆਉਂਦੀ ਹੈ ਵੀ ਇਹ ਕਾਟ ਆਪਾਂ ਇਕੱਠੀ ਦੋਨੇ ਸਾਈਡਾਂ 'ਤੇ ਕਿਸ ਤਰ੍ਹਾਂ ਪਾਈਏ। ਕਈ ਵਾਰ ਆਪਾਂ ਕੀ ਕਰਦੇ ਹਾਂ, ਪਹਿਲਾਂ ਬਾਂਹ ਦਾ ਮੋਢਾ ਜੜ ਲੈਂਦੇ ਹਾਂ ਇਸ ਤਰ੍ਹਾਂ, ਇੱਥੋਂ ਆਪਾਂ ਇਹਨਾਂ ਨੂੰ ਅਲੱਗ-ਅਲੱਗ ਕਰ ਲੈਂਦੇ ਹਾਂ ਮੋਢੇ ਨੂੰ, ਅਤੇ ਫਿਰ ਆਪਾਂ ਇਹਦੇ ਇੱਥੇ ਪਹਿਲਾਂ ਸਿਲਾਈ ਲਾ ਕੇ ਅਲੱਗ-ਅਲੱਗ ਸਾਈਡਾਂ 'ਤੇ ਇਹਦੇ ਕਾਟ ਪਾਉਂਦੇ ਹਾਂ। ਜਿਵੇਂ ਪਹਿਲਾਂ ਇੱਧਰ ਪਾ ਲਈ, ਫਿਰ ਆਪਾਂ ਇੱਧਰ ਪਾ ਲਈ, ਇਸ ਤਰ੍ਹਾਂ। ਜੇ ਆਪਾਂ ਇਹ ਕਾਟ ਇਕੱਠੀ ਪਾਉਣੀ ਆ ਤਾਂ ਵੀ ਕਿਸ ਤਰ੍ਹਾਂ ਪਾਉਣੀ ਆ। ਇਹ ਆਪਾਂ ਕੱਪੜੇ ਦੀ ਸਿੱਧੀ ਸਾਈਡ ਲਈ ਹੋਈ ਹੈ ਦੋਨੇ ਸਾਈਡਾਂ ਦੀ। ਜੇ ਤੁਸੀਂ ਇਹ ਕਾਟ ਇਕੱਠੀ ਪਾਉਣੀ ਹੈ, ਜਾਂ ਤਾਂ ਤੁਸੀਂ ਕੱਪੜੇ ਦੀ ਉਲਟੀ ਸਾਈਡ ਲੈਣੀ ਹੈ ਦੋਨੇ ਬਾਹਾਂ ਦੀ, ਅਤੇ ਜਾਂ ਤੁਸੀਂ ਸਿੱਧੀ ਸਾਈਡ ਲੈਣੀ ਹੈ ਇਸ ਤਰ੍ਹਾਂ। ਇੱਕ ਸਾਈਡ ਉਲਟੀ ਜਾਂ ਇੱਕ ਸਾਈਡ ਸਿੱਧੀ ਨਹੀਂ ਲੈਣੀ, ਆਪਾਂ ਇੱਕੋ ਜਿਹੀ ਸਾਈਡ ਲੈਣੀ ਹੈ। ਜਾਂ ਤਾਂ ਦੋਨੇ ਬਾਹਾਂ ਦੀ ਸਾਈਡ ਸਿੱਧੀ ਹੋਵੇ ਅਤੇ ਜਾਂ ਇਹਨੂੰ ਕੱਪੜੇ ਨੂੰ ਆਪਾਂ ਉਲਟਾ ਕਰਿਆ ਹੋਵੇ। ਇੱਥੋਂ ਆਪਾਂ ਇਹਦੇ ਹੁਣ ਅਗਲੀ ਸਾਈਡ 'ਤੇ ਕਾਟ ਪਾਉਣੀ ਹੈ। ਇਹ ਆਪਾਂ ਦੋਨੇ ਬਾਹਾਂ ਨੂੰ ਇਸ ਤਰ੍ਹਾਂ ਰੱਖ ਲੈਣਾ ਹੈ। ਹੁਣ ਆਪਾਂ ਇਹਦੇ ਕਾਟ ਪਾਉਣੀ ਹੈ। ਆਹ ਦੇਖੋ, ਇਹ ਆਪਾਂ ਇੱਕ ਦੂਸਰੀ ਸਾਈਡ ਦੀ ਬਾਂਹ ਲਈ ਹੈ, ਇੱਧਰੋਂ ਆਪਾਂ ਦੂਸਰੀ ਸਾਈਡ ਲਈ ਹੈ ਇਸ ਤਰ੍ਹਾਂ। ਇਹਦੇ ਆਪਾਂ ਇੱਥੋਂ ਇਸ ਤਰ੍ਹਾਂ ਨਿਸ਼ਾਨ ਲਾ ਲੈਣਾ ਹੈ ਇਸ ਤਰ੍ਹਾਂ। ਇਸ ਤਰ੍ਹਾਂ ਕਰਕੇ ਨਿਸ਼ਾਨ ਲਾ ਕੇ ਹੁਣ ਆਪਾਂ ਇਹਦੇ ਕਾਟ ਪਾਵਾਂਗੇ ਇੱਥੋਂ। ਇਹਨੂੰ ਆਪਾਂ ਜਿੰਨੀ ਤੁਸੀਂ ਅੱਧੇ ਇੰਚ ਦੀ ਇਹਦੀ ਕਾਟ ਪਾਉਣੀ ਹੈ, ਇਹਨੂੰ ਆਪਾਂ ਇਸ ਤਰ੍ਹਾਂ ਕੱਟਾਂਗੇ। ਇਹ ਦੇਖੋ, ਤੇ ਇਹਨੂੰ ਜਦੋਂ ਆਪਾਂ ਇਸ ਤਰ੍ਹਾਂ ਸਿੱਧਾ ਕਰਾਂਗੇ, ਆਹ ਦੇਖੋ, ਇਹ ਇਸ ਤਰ੍ਹਾਂ ਆਪਣੀ ਜਿਹੜੀ ਦੋਨੇ ਸਾਈਡਾਂ ਦੀ ਕਾਟ ਹੈ ਉਹ ਇਕੱਠੀ ਪੈ ਗਈ ਹੈ ਇਸ ਤਰ੍ਹਾਂ। ਜੇ ਤੁਸੀਂ ਇਹਦੀਆਂ ਦੋਨੇ ਬਾਜੂ ਦੀ ਸਾਈਡ ਉਲਟੀ ਕਰੋਗੇ ਫਿਰ ਵੀ ਇਕੱਠੀ ਪੈ ਜੂਗੀ ਕਾਟ। ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।